ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਏ ਦਿਨ ਹੀ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਇੱਕ ਵਾਰ ਫਿਰ ਮਾਮਲਾ ਫਿਰੋਜ਼ਪੁਰ ਦੇ ਨਾਲ ਲੱਗਦੇ ਪਿੰਡ ਹਬੀਬਕਿਆ ਤੋਂ ਸਾਹਮਣੇ ਆਇਆ, ਜਿੱਥੇ ਰੋਡ ਦੇ ਉੱਪਰ ਗੋਲੀ ਚੱਲੀ ਹੈ। ਇਹ ਗੋਲੀ ਇੱਕ ਨੌਜਵਾਨ ਦੀ ਲੱਤ ਤੇ ਲੱਗੀ ਹੈ। ਮੌਕੇ ਤੇ ਲੋਕਾਂ ਨੇ ਉਸ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਬਾਬਤ ਹੋਰ ਕੀ ਕੁਝ ਜਾਣਕਾਰੀ ਆ, ਉਹ ਤੁਹਾਨੂੰ ਸੁਣਾਉਣੇ ਆ।
ਭਾਜੀ, ਕੀ ਨਾਂ ਹੈ ਤੁਹਾਡਾ ਔਰ ਕੀ ਸਮੱਸਿਆ, ਕੀ ਰੋਲਾ ਸੀਗਾ ਤੁਹਾਡਾ ਜੀ?
ਭਾਜੀ, ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਜੀ। ਤੇ ਭਾਜੀ, ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ। ਇਹਨੇ ਸਾਡੀ ਪੈਲੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ। ਸਪਰੇਅ ਕਰਕੇ ਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ ਹੈ। ਕਹਿੰਦਾ, ਨਹੀਂ ਜੀ, ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ।
ਹਵੇਲੀ ਦੇ ਬਾਹਰ ਲੱਗੇ ਨੇ।
ਤੇ ਰਾਤੀ ਫੇਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾਤੀ ਜੀ। ਅੱਗ ਲਾਤੀ ਤੇ ਅੱਗੇ ਸਾਨੂੰ ਇੱਕ ਦੋ ਵਾਰੀ ਧਮਕੀਆਂ ਦਿੱਤੀਆਂ ਜੀ, ਪਿਸਟਲ ਇਹਦੇ ਪਿਓ ਦਾ ਤੇ ਗੋਲੀ ਇਹਨੇ ਮਾਰੀ ਏ। ਰੰਜਿਸ਼ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ, ਉਹੀ ਧਮਕੀ ਬਸ ਦਿੰਦਾ ਸੀ ਤੁਹਾਨੂੰ, ਪਿਸਟਲ ਦੀ ਧਮਕੀ ਦੇ ਦਿੰਦਾ, ਤੁਹਾਨੂੰ ਗੋਲੀ ਮਾਰ ਦੇਣੀ ਹੈ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ। ਤੇ ਇੰਨੀ ਇੰਨੀ ਫੀਮ ਖਾ ਲੈਂਦਾ, ਇਹਦੇ ਕੋਲ ਬੋਲਿਆ ਜਾਂਦਾ ਕੋਈ ਨਹੀਂ। ਫੀਮ ਬਹੁਤ ਜ਼ਿਆਦਾ ਖਾਂਦਾ, ਇਹਦੇ ਕੋਲ ਬੋਲਿਆ ਨਹੀਂ ਜਾਂਦਾ ਬਿਲਕੁਲ।
ਹਾਂਜੀ ਮੈਡਮ, ਇੱਕ ਗਨ ਸ਼ੋਟ ਮਾਮਲਾ ਸਾਹਮਣੇ ਨਜ਼ਰ ਆਇਆ, ਕਿੱਥੋਂ ਦਾ ਮਾਮਲਾ ਸੀਗਾ ਜੀ?
ਜੀ, ਇਹ ਪੇਸ਼ੈਂਟ ਆਇਆ ਸਾਡੇ ਕੋਲ, ਬਲਜਿੰਦਰ ਸਿੰਘ ਸੀਗਾ, ਸਨ of Baghich Singh, 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰ ਆਰਮ ਇੰਜਰੀ ਹੈਗੀ ਹੈ ਪੇਸ਼ੈਂਟ ਤੇ, ਗਨ ਸ਼ਾਟ ਇੰਜਰੀ ਹੈ। ਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ, ਇਹ ਕਹਿੰਦੇ ਹਬੀਬ ਕੇ ਰੋਡ ਤੇ ਹੋਇਆ ਇਹਨਾਂ ਦੇ ਨਾਲ। ਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਹੈ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ।
ਮੈਡਮ, ਕੀ ਨਾਮ ਆਪਣਾ ਜੀ?
ਮਨਜੀਤ ਕੌਰ।
ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਏ ਦਿਨ ਹੀ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਇੱਕ ਵਾਰ ਫਿਰ ਮਾਮਲਾ ਫਿਰੋਜ਼ਪੁਰ ਦੇ ਨਾਲ ਲੱਗਦੇ ਪਿੰਡ ਹਬੀਬਕਿਆ ਤੋਂ ਸਾਹਮਣੇ ਆਇਆ, ਜਿੱਥੇ ਰੋਡ ਦੇ ਉੱਪਰ ਗੋਲੀ ਚੱਲੀ ਹੈ। ਇਹ ਗੋਲੀ ਇੱਕ ਨੌਜਵਾਨ ਦੀ ਲੱਤ ਤੇ ਲੱਗੀ ਹੈ। ਮੌਕੇ ਤੇ ਲੋਕਾਂ ਨੇ ਉਸ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਬਾਬਤ ਹੋਰ ਕੀ ਕੁਝ ਜਾਣਕਾਰੀ ਆ, ਉਹ ਤੁਹਾਨੂੰ ਸੁਣਾਉਣੇ ਆ।
ਭਾਜੀ, ਕੀ ਨਾਂ ਹੈ ਤੁਹਾਡਾ ਔਰ ਕੀ ਸਮੱਸਿਆ, ਕੀ ਰੋਲਾ ਸੀਗਾ ਤੁਹਾਡਾ ਜੀ?
ਭਾਜੀ, ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਜੀ। ਤੇ ਭਾਜੀ, ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ। ਇਹਨੇ ਸਾਡੀ ਪੈਲੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ। ਸਪਰੇਅ ਕਰਕੇ ਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ ਹੈ। ਕਹਿੰਦਾ, ਨਹੀਂ ਜੀ, ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ।
ਹਵੇਲੀ ਦੇ ਬਾਹਰ ਲੱਗੇ ਨੇ।
ਤੇ ਰਾਤੀ ਫੇਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾਤੀ ਜੀ। ਅੱਗ ਲਾਤੀ ਤੇ ਅੱਗੇ ਸਾਨੂੰ ਇੱਕ ਦੋ ਵਾਰੀ ਧਮਕੀਆਂ ਦਿੱਤੀਆਂ ਜੀ, ਪਿਸਟਲ ਇਹਦੇ ਪਿਓ ਦਾ ਤੇ ਗੋਲੀ ਇਹਨੇ ਮਾਰੀ ਏ। ਰੰਜਿਸ਼ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ, ਉਹੀ ਧਮਕੀ ਬਸ ਦਿੰਦਾ ਸੀ ਤੁਹਾਨੂੰ, ਪਿਸਟਲ ਦੀ ਧਮਕੀ ਦੇ ਦਿੰਦਾ, ਤੁਹਾਨੂੰ ਗੋਲੀ ਮਾਰ ਦੇਣੀ ਹੈ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ। ਤੇ ਇੰਨੀ ਇੰਨੀ ਫੀਮ ਖਾ ਲੈਂਦਾ, ਇਹਦੇ ਕੋਲ ਬੋਲਿਆ ਜਾਂਦਾ ਕੋਈ ਨਹੀਂ। ਫੀਮ ਬਹੁਤ ਜ਼ਿਆਦਾ ਖਾਂਦਾ, ਇਹਦੇ ਕੋਲ ਬੋਲਿਆ ਨਹੀਂ ਜਾਂਦਾ ਬਿਲਕੁਲ।
ਪਿਓ।
ਹਾਂਜੀ ਮੈਡਮ, ਇੱਕ ਗਨ ਸ਼ੋਟ ਮਾਮਲਾ ਸਾਹਮਣੇ ਨਜ਼ਰ ਆਇਆ, ਕਿੱਥੋਂ ਦਾ ਮਾਮਲਾ ਸੀਗਾ ਜੀ?
ਜੀ, ਇਹ ਪੇਸ਼ੈਂਟ ਆਇਆ ਸਾਡੇ ਕੋਲ, ਬਲਜਿੰਦਰ ਸਿੰਘ ਸੀਗਾ, ਸਨ of Baghich Singh, 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰ ਆਰਮ ਇੰਜਰੀ ਹੈਗੀ ਹੈ ਪੇਸ਼ੈਂਟ ਦੇ, ਗਨ ਸ਼ਾਟ ਇੰਜਰੀ ਹੈ। ਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ, ਇਹ ਕਹਿੰਦੇ ਹਬੀਬ ਕੇ ਰੋਡ ਤੇ ਹੋਇਆ ਹੈ ਇਹਨਾਂ ਦੇ ਨਾਲ। ਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਹੈ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ।
ਮੈਡਮ, ਕੀ ਨਾਮ ਆਪਣਾ ਜੀ?
ਮਨਜੀਤ ਕੌਰ।